ਪੰਜਾਬ tv ਚੈਨਲ ਨੂੰ ਦੇਖਣ ਵਾਲੇ ਸਾਰੇ ਹੀ ਸਰੋਤਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਨਿੱਘਾ ਸਵਾਗਤ ਕੀਤਾ ਜਾਂਦਾ ਹੈ। ਮੈਂ ਹਾਂ ਪੱਤਰਕਾਰ ਡਾਕਟਰ ਅਕਬਰ ਮਹਿਬੂਬ। ਅੱਜ ਪਹੁੰਚਿਆ ਅਸੀਂ ਨਾਭਾ ਚੌਂਕ ਅਮਲੋਹ ਵਿਖੇ, ਜਿੱਥੇ ਹੁਣ ਇਲਾਕੇ ਦੇ ਲੋਕਾਂ ਨੂੰ ਖੁਸ਼ਬੂਦਾਰ ਇਤਰ ਅਤੇ ਪਰਫਿਊਮ ਲੈਣ ਲਈ ਕਿਸੇ ਹੋਰ ਥਾਂ ਜਾਣ ਦੀ ਲੋੜ ਨਹੀਂ ਪਵੇਗੀ। ਤੁਹਾਡੀ ਸੇਵਾ ਦੇ ਵਿੱਚ ਸਾਬਰੀ ਅਤਰ ਹਾਊਸ ਖੁੱਲ੍ਹ ਗਿਆ ਹੈ। ਇੱਥੋਂ ਤੁਹਾਨੂੰ ਅਰਬ ਦੇਸ਼ਾਂ ਤੋਂ ਸਪੈਸ਼ਲ ਪ੍ਰਮੁੱਖ ਬ੍ਰਾਂਡ ਅਤਰ ਅਤੇ ਪਰਫਿਊਮ ਸਸਤੇ ਰੇਟਾਂ ਵਿੱਚ ਮਿਲਣਗੇ। ਸਾਬਰੀ ਅਤਰ ਹਾਊਸ ਦਾ ਸ਼ੁਭ ਉਦਘਾਟਨ ਅੱਜ ਪੂਰੇ ਜੋਸ਼ੋ ਖਰੋਸ਼ ਨਾਲ ਪੰਜਾਬ ਦੇ ਸਾਹੀ ਇਮਾਮ ਮੁਹੰਮਦ ਉਸਮਾਨ ਰਹਿਮਾਨੀ ਵੱਲੋਂ ਆਪਣੇ ਕਰ ਕਮਲਾਂ ਨਾਲ ਕੀਤਾ ਗਿਆ। ਇਸ ਸਮਾਗਮ ਵਿੱਚ ਜਿੱਥੇ ਅਮਲੋਹ ਸ਼ਹਿਰ ਦੀਆਂ ਧਾਰਮਿਕ, ਸਮਾਜਿਕ ਅਤੇ ਰਾਜਨੀਤਿਕ ਸਨਅਤਕਾਰੀ ਸ਼ਖਸੀਅਤਾਂ ਨੇ ਸ਼ਿਰਕਤ ਕੀਤੀ, ਉੱਥੇ ਹੀ ਹਿੰਦੁਸਤਾਨੀ ਪਸਮੰਦਾ ਮੰਚ ਆਲ ਇੰਡੀਆ ਯੂਨਿਟ ਪੰਜਾਬ ਦੀ ਸਮੁੱਚੀ ਟੀਮ ਨੇ ਵੀ ਹਾਜ਼ਰੀਆਂ ਭਰੀਆਂ। ਇਸ ਸ਼ੁਭ ਮੌਕੇ ਤੇ ਬਾਬਾ ਬੂਟੇ ਸ਼ਾਹ ਦੇ ਸਮੁੱਚੇ ਪਰਿਵਾਰ ਅਤੇ ਸ਼ਹਿਰ ਦੀਆਂ ਪ੍ਰਮੁੱਖ ਸ਼ਖਸੀਅਤਾਂ ਵੱਲੋਂ ਪੰਜਾਬ ਦੇ ਸਾਹੀ ਇਮਾਮ ਮੁਹੰਮਦ ਉਸਮਾਨ ਰਹਿਮਾਨੀ ਜੀ ਦਾ ਉਹਨਾਂ ਦੇ ਗਲ ਵਿੱਚ ਫੁੱਲ ਮਾਲਾਵਾਂ ਦੇ ਹਾਰ ਪਾ ਕੇ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ ਵੱਖ-ਵੱਖ ਬੁਲਾਰਿਆਂ ਨੇ ਗੱਲਬਾਤ ਕਰਦਿਆਂ ਕੀ ਕਿਹਾ, ਦੇਖੋ ਪੂਰੀ ਵੀਡੀਓ। ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓ ਨੂੰ ਕਰੋ ਲਾਈਕ ਅਤੇ ਸ਼ੇਅਰ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਤੇਰੇ ਰੋਜੇ ਦੀ ਸਿਫਤ ਕੀ ਮੂਲ ਆਖਾਂ, ਜਿੱਥੇ ਝੁਕਦੀਆਂ ਸੰਗਤਾਂ ਸਾਰੀਆਂ ਨੇ। ਸੌ ਸੌ ਸਜਦਾ, ਸੌ ਸੌ ਸਲਾਮ ਤੈਨੂੰ, ਜਿਹਨੇ ਡੁੱਬਦੀਆਂ ਬੇੜੀਆਂ ਤਾਰੀਆਂ। ਲੱਖ ਦਾਤਾ ਲਾਲਾਂ ਵਾਲੀ ਸਰਕਾਰ, ਜਿਨ੍ਹਾਂ ਨੇ ਦਾਨੀ ਜੱਟੀ ਦਾ ਵੀ ਮੋਇਆ ਪੁੱਤਰ ਜਿਉਂਦਾ ਕਰ ਦਿੱਤਾ, ਉਹਨਾਂ ਦੇ ਲਈ ਮੈਂ ਇਹੋ ਗੱਲ ਕਹਿਣੀ ਚਾਹਾਂਗਾ ਕਿ ਖਾਨੇ ਕਾਬੇ ਦੇ ਵਾਂਗ ਹੈ ਮਜ਼ਾ ਆਉਂਦਾ, ਐਵੇਂ ਲੋਕ ਨੇ ਤੇਰਾ ਤਵਾਫ ਕਰਦੇ। ਦਿਓ ਬਦਲ ਮੁਕੱਦਰਾਂ ਮੇਰਿਆਂ ਨੂੰ, ਲੱਗੀ ਦਿਲਾਂ ਤੋਂ ਮੈਲ ਨੂੰ ਸਾਫ਼ ਕਰਦੇ। ਮੰਗਣਾ ਖੈਰ ਮੈਂ ਤੇਰੇ ਦੀਵਾਨਿਆਂ ਦੀ, ਦਾਤਾ ਤੇਰੇ ਹੱਥ ਤਰਾਜ਼ੂ ਇਨਸਾਫ ਕਰਦੇ। ਬਰੀ ਹੱਥਾਂ ਨੂੰ ਜੋੜਿਆ ਅਰਜ਼ ਕਰਦਾ, ਭੁੱਲਾਂ ਸਾਡੀਆਂ ਦਾਤਿਆ ਮਾਫ ਕਰ। ਲਾਲਾਂ ਵਾਲਿਆ ਤੇਰਾ ਹੈ ਦਰ ਐਸਾ, ਹੈਂਕੜ ਵਾਲਿਆਂ ਦੇ ਸਰ ਝੁਕ ਜਾਂਦੇ। ਕੱਕੀ ਘੋੜੀ ਦੀ ਵੇਖ ਰਫਤਾਰ ਸੋਹਣੀ, ਹੋ ਵਹਿਣ ਸਾਗਰਾਂ ਦੇ ਚੱਲਦੇ ਰੁਕ ਜਾਂਦੇ। ਤੇਰੀ ਖੂਨ।
ਦੀ ਵੇਖ ਕੇ ਚਮਕ ਤਿੱਖੀ, ਚੰਦ ਸੂਰਜ ਵੀ ਬੱਦਲਾਂ ਚ ਲੁਕ ਜਾਂਦੇ, ਇੱਕ ਵਾਰੀ ਜੋ ਆ ਜਾਏ ਦਰ ਤੇਰੇ, ਉਹਦੇ ਗੇੜ ਚੁਰਾਸੀ ਦੇ ਮੁੱਕ ਜਾਂਦੇ। ਓ ਰੋਜ਼ਾ ਵੇਖ ਕੇ, ਹੋ ਰੋਜ਼ਾ ਵੇਖ ਕੇ, ਰੋਜ਼ਾ ਵੇਖ ਕੇ ਨਿਗਾਹੇ ਵਾਲੇ ਪੀਰ ਦਾ, ਮੱਕੇ ਦਾ ਮੇਰਾ ਹੱਜ ਹੋ ਗਿਆ।
ਰੋਜ਼ਾ ਵੇਖ ਕੇ ਨਿਗਾਹੇ ਵਾਲੇ ਪੀਰ ਦਾ, ਮੱਕੇ ਦਾ ਮੇਰਾ ਹੱਜ ਹੋ ਗਿਆ।
ਹੋ ਜਦੋਂ ਕਰਿਆ, ਮੈਂ ਜਦੋਂ ਕਰਿਆ ਦੀਦਾਰ ਦਸਤਗੀਰ ਦਾ, ਮੱਕੇ ਦਾ ਮੇਰਾ ਹੱਜ ਹੋ ਗਿਆ।
ਰੋਜ਼ਾ ਵੇਖ ਕੇ ਨਿਗਾਹੇ ਵਾਲੇ ਪੀਰ ਦਾ, ਮੱਕੇ ਦਾ ਮੇਰਾ ਹੱਜ ਹੋ ਗਿਆ।
ਰੋਜ਼ਾ ਵੇਖ ਕੇ ਜੀ ਲਾਲਾਂ ਵਾਲੇ ਪੀਰ ਦਾ, ਮੱਕੇ ਦਾ ਮੇਰਾ ਹੱਜ ਹੋ ਗਿਆ। ਰੋਜ਼ਾ ਵੇਖ ਕੇ, ਹੋ ਰੋਜ਼ਾ ਵੇਖ ਕੇ, ਹੋ ਰੋਜ਼ਾ ਵੇਖ ਕੇ, ਆ ਰੋਜ਼ਾ ਵੇਖ ਕੇ।
ਇਹਨਾਂ ਨੇ ਪੰਜਾਬ 'ਚ ਆਈ ਆਫਤ ਨੂੰ ਮੂੰਹ ਤੋੜ ਜਵਾਬ ਦਿੱਤਾ ਹੈ। ਪਾਣੀ ਦੇ ਵਿੱਚ ਲੱਕ ਲੱਕ ਡੁੱਬ ਕੇ ਲੋਕਾਂ ਦੀ ਮਦਦ ਕੀਤੀ ਹੈ। ਅੱਜ ਇਤਰ ਦੀ ਦੁਕਾਨ ਦੀ ਖੁਸ਼ਬੂ ਦਾ ਉਦਘਾਟਨ ਕਰਕੇ ਬਾਬਾ ਬੂਟੇ ਸ਼ਾਹ ਸਾਬਰੀ ਦੇ ਨਾਲ ਆਪਣੀ ਮੁਹੱਬਤ ਦਾ ਇਜ਼ਹਾਰ ਕੀਤਾ ਹੈ। ਇੱਕ ਵਾਰ ਜ਼ੋਰਦਾਰ ਤਾਲੀਆਂ ਇਮਾਮ ਸਾਹਿਬ ਦੇ ਇਸਤਕਬਾਲ ਦੇ ਲਈ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਮ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਅਹ ਅੱਜ ਸਾਡੇ ਬੂਟੇ ਸ਼ਾਹ ਜੀ ਵੱਲੋਂ ਇਤਰ ਦਾ ਇੱਕ ਸ਼ੋਰੂਮ ਸ਼ੁਰੂ ਕੀਤਾ ਗਿਆ ਹੈ ਤੇ ਸਾਡੇ ਸਭ ਦਾ ਕੰਮ ਹੈ, ਪਿਆਰੇ ਨਬੀ ਹਜ਼ਰਤ ਮੁਹੰਮਦ ਰਸੂਲੁੱਲਾਹ ਸੱਲੱਲਾਹੁ ਅਲੈਹਿ ਵਸੱਲਮ ਦੀ ਸੁੰਨਤ ਵੀ ਹੈ। ਪੰਜਾਬ ਦੀ ਧਰਤੀ ਦਾ ਤਾਂ ਪਹਿਲਾਂ ਤੋਂ ਹੀ ਮਿੱਟੀ ਜਿਹੜੀ ਹੈ ਸਾਡੀ ਖੁਸ਼ਬੂ ਵਾਲੀ ਹੈ ਤੇ ਖੁਸ਼ਬੂ ਵੰਡਣਾ ਸਾਡੇ ਸਭ ਦੇ ਉੱਤੇ ਫਰਜ਼ ਹੈ। ਆਓ ਰਲ ਮਿਲ ਕੇ ਖੁਸ਼ੀ ਮਨਾਈਏ ਤੇ ਲੋਕਾਂ 'ਚ ਖੁਸ਼ਖਬਰੀ ਵੰਡੀਏ ਤੇ ਲੋਕਾਂ ਨੂੰ ਗਮ ਨਾ ਸੁਣਾਈਏ। ਤੇ ਮੈਂ ਮੁਬਾਰਕਬਾਦ ਦੇਣਾ ਚਾਹੁੰਦਾ ਬੂਟੇ ਸ਼ਾਹ ਜੀ ਨੂੰ ਵੀ, ਤੁਹਾਨੂੰ ਸਭ ਨੂੰ ਵੀ, ਖਾਸ ਕਰ ਅਮਲੋਹ ਦੇ ਜਿਹੜੇ ਲੋਕ ਨੇ, ਇਹ ਸਰਬ ਧਰਮ ਏਕਤਾ ਦੇ ਲਈ ਬੜੀ ਖੂਬਸੂਰਤੀ 'ਚ ਪੰਜਾਬ 'ਚ ਪਛਾਣੇ ਜਾਂਦੇ ਨੇ ਤੇ ਮੈਂ ਸਮਝਦਾ ਹਾਂ ਕਿ ਇੱਥੋਂ ਤੋਂ ਖੁਸ਼ਬੂ ਦਾ ਜਿਹੜਾ ਇਹ ਸੁਨੇਹਾ ਹੈ, ਇਹ ਵੀ ਪੂਰੇ ਪੰਜਾਬ ਵਿੱਚ ਪਹੁੰਚੇਗਾ। ਬਹੁਤ ਬਹੁਤ
ਅਸਲਾਮ ਅਲੈਕਮ ਜੀ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਰਾਮ ਰਾਮ ਸਾਰਿਆਂ ਨੂੰ। ਜਿੰਨਾ ਵੀ ਮੇਰਾ ਸਭ ਸਾਂਝਾ ਭਾਈਚਾਰਾ ਔਰ ਮੇਰੇ ਸ਼ਹਿਰ ਦੇ ਪਤਵੰਤੇ ਲੋਕ, ਔਰ ਪੂਰੀ ਇੱਥੇ ਮੀਡੀਆ ਅੱਜ ਮੇਰੇ ਗਰੀਬ ਦੇ ਮਾੜੇ ਜਿਹੇ ਸੱਦੇ ਤੇ ਪਹੁੰਚੀ ਹੈ ਔਰ ਸਾਡੇ ਵਕੀਲ ਭਾਈਚਾਰਾ ਔਰ ਸਾਡੇ ਸ਼ਹਿਰ ਦੇ ਵਕੀਲ ਸਾਹਿਬਾਨ, ਸਾਡੇ ਜ਼ਿਲ੍ਹੇ ਦੇ ਵਕੀਲ ਸਾਹਿਬਾਨ, ਸਾਡੇ ਗਰੇਵਾਲ ਸਾਹਿਬ, ਸਾਡੇ ਪ੍ਰਧਾਨ ਸਾਹਿਬ ਅੰਕਿਤ ਬਾਂਸਲ ਜੀ ਬੈਠੇ ਨੇ, ਕਾਰੀ ਸ਼ਕੀਲ ਜੀ ਬੈਠੇ ਨੇ ਔਰ ਬਹੁਤ ਲੋਕ ਆ ਕੇ ਚਲੇ ਗਏ। ਔਰ ਸ਼ਾਹੀ ਇਮਾਮ ਸਾਹਿਬ ਦੇ ਜਿਹੜੇ ਹੈਗੇ ਨੇ, ਉਹ ਸਾਡੇ ਇੱਕ ਇਸਲਾਮ ਦੇ ਉਲਮਾ ਲੋਕ ਨੇ ਔਰ ਮੇਰਾ ਉਹਨਾਂ ਨਾਲ ਬੜਾ ਜਾਤੀ ਪਿਆਰ ਹੈ ਔਰ ਉਹ ਵੀ ਮੈਨੂੰ ਪਿਆਰ ਕਰਦੇ ਨੇ ਤੇ ਮੈਂ ਵੀ ਉਹਨਾਂ ਨੂੰ ਪਿਆਰ ਕਰਦਾ। ਪਰ ਮੈਂ ਉਹਨਾਂ ਦਾ ਧੰਨਵਾਦ ਕਰਦਾ ਜਿਹੜਾ ਉਹ ਮੇਰੇ ਮਾੜੇ ਜਿਹੇ ਟੈਲੀਫੋਨ ਤੇ ਸੱਦੇ ਤੇ ਉਹ ਇੱਥੇ ਆਏ ਨੇ, ਕਿਉਂਕਿ ਉਹਨਾਂ ਨੂੰ ਲੋਕ ਬਹੁਤ ਚਾਹੁੰਦੇ ਨੇ, ਹਰ ਜਗ੍ਹਾ ਉਹਨਾਂ ਦੀ ਜ਼ਰੂਰਤ ਹੈ, ਹਰ ਕੰਮ ਦੇ ਵਿੱਚ ਉਹਨਾਂ ਦੀ ਜ਼ਰੂਰਤ ਹੈ, ਕਿਉਂਕਿ ਉਹ ਸਭ ਸਾਂਝੀ ਸਾਂਝੀ ਵਾਰਤਾ ਦਾ ਸੁਨੇਹਾ ਲੈ ਕੇ ਚੱਲੇ ਨੇ ਔਰ ਸਾਡੇ ਦੀਨ ਇਸਲਾਮ ਦੇ ਵਿੱਚ ਬਹੁਤ ਅੱਛਾ ਪੈਗਾਮ ਦੇ ਰਹੇ ਨੇ। ਔਰ ਜਿਹਦੇ ਵਿੱਚ ਸਾਡੇ ਬੜੇ ਖਾਸ ਖਾਸ ਸਾਡੇ ਬਹੁਤ ਹੀ ਮੇਰੇ ਰਿਸ਼ਤੇਦਾਰ ਭਰਾ ਛੋਟੇ ਜ਼ਮੀਰ ਖਾਨ ਜੀ, ਰਵੀਨਾ ਬੇਗਮ ਜੀ, ਹੋਰ ਕਿਹਦਾ ਕਿਹਦਾ ਨਾਮ ਲਵਾਂ, ਬਹੁਤ ਹਸਤੀਆਂ ਆਈਆਂ ਨੇ ਸਾਡੇ ਸਮਾਜ ਦੀਆਂ, ਸਾਡੇ ਇਸ ਮੁਸਲਿਮ ਸਮਾਜ, ਸਿੱਖ ਸਮਾਜ, ਹਿੰਦੂ ਸਮਾਜ, ਸਾਂਝਾ ਭਾਈਚਾਰਾ।
ਤੇ ਲੋਕਾਂ ਨੂੰ ਕੀ ਮੈਸੇਜ ਆ ਤੁਹਾਡਾ ਜੀ, ਇਲਾਕੇ ਦੇ ਲੋਕਾਂ ਨੂੰ?
ਮੇਰਾ ਲੋਕਾਂ ਤੇ ਮੈਸੇਜ ਇਹ ਹੈ ਕਿ ਜਿੰਨਾ ਤੁਸੀਂ ਅੱਜ ਮੈਨੂੰ ਪਿਆਰ ਦਿਖਾਇਆ, ਮੈਂ ਤੁਹਾਡਾ ਅਤੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਸਾਰਿਆਂ ਦਾ, ਸ਼ਹਿਰ ਵਾਸੀਆਂ ਦਾ ਔਰ ਜਿੰਨੇ ਵੀ ਬਾਹਰੋਂ ਲੋਕ ਸਾਡੇ ਆਏ ਨੇ, ਖਲੀਫੇ ਸਾਹਿਬਾਨ ਬਹੁਤ ਆਏ ਨੇ ਮੇਰੇ ਭਾਈਚਾਰੇ ਦੇ ਔਰ ਮੇਰੇ ਸਿਲਸਿਲੇ ਦੇ ਲੋਕ, ਵਾਰਸੀ, ਕਾਦਰੀ, ਨਕਸ਼ਬੰਦੀ, ਸ਼ੋਹਰਬੰਦੀ, ਹਰ ਘਰਾਣਾ, ਸਾਬਰੀ ਘਰਾਣਾ ਤਾਂ ਆਉਣਾ ਹੀ ਸੀ, ਹੋਰ ਵੀ ਘਰਾਣੇ ਬਹੁਤ ਆਏ।
ਜਿਵੇਂ ਕਿ ਅੱਜ ਇਤਰਾਂ ਦੀ ਦੁਕਾਨ ਖੋਲ੍ਹੀ ਹੈ ਜੀ, ਇਹ ਆਪਾਂ ਕਿੱਥੋਂ ਮੰਗਵਾਉਂਦੇ ਆ ਜੀ, ਕਿਹੜੀ ਕੰਟਰੀ ਤੋਂ?
ਦੇਖੋ ਜੀ, ਇਹ ਜਿਹੜਾ ਵੀ ਇਤਰ ਹੈਗਾ, ਇਹ ਸਾਡੇ ਸਾਊਦੀ ਅਰਬ ਤੋਂ ਚੱਲ ਕੇ ਬੰਬਈ, ਆਪਣੇ ਦੁਬਈ ਆਉਂਦਾ, ਦੁਬਈ ਤੋਂ ਚੱਲ ਕੇ ਸਾਡੇ ਬੰਬੇ ਆਉਂਦਾ। ਇਹ ਜਿੰਨਾ ਵੀ ਇਤਰ ਆਇਆ ਸਾਡਾ ਬੰਬੇ ਤੋਂ ਆਇਆ, ਬਾਈ ਏਅਰ ਔਰ ਕੋਰੀਅਰ ਰਾਹੀਂ ਆ ਜਾਂਦਾ ਔਰ ਇਹਦਾ ਕੰਟੈਕਟ ਹੋਣਾ ਚਾਹੀਦਾ, ਕਿਉਂਕਿ ਸਾਡਾ ਕੰਮ ਹੈ ਜਿਹੜਾ, ਸਾਨੂੰ ਤਾਂ ਇੱਕ ਐਸਾ ਸਾਡੇ ਮਨ ਦੇ ਵਿੱਚ ਇੱਕ ਐਸੀ ਭਲਾਈ ਦਾ ਕੰਮ ਸੋਚਿਆ ਹੋਇਆ ਕਿ ਨਾ ਸਾਨੂੰ ਜ਼ਰੂਰਤ ਹੈ ਬੇਈਮਾਨੀ ਦੀ, ਨਾ ਕਰਨੀ ਆ। ਵੇਚਦੇ ਸਾਰੇ ਹੀ ਵਧੀਆ ਨੇ, ਪਰ ਮੈਂ ਤੁਹਾਨੂੰ ਇਹ ਗਰੰਟੀ ਨਾਲ ਕਹਿੰਦਾ ਕਿ ਅਸੀਂ ਜੋ ਵੀ ਕੰਮ ਕਰਾਂਗੇ ਇਮਾਨਦਾਰੀ ਨਾਲ ਔਰ ਪਿਓਰ ਕੰਮ ਕਰਾਂਗੇ। ਸਾਡੇ ਕੋਲ ਜਿੰਨਾ ਵੀ ਇਤਰ ਹੈ, ਪਿਓਰ ਜੜੀ ਬੂਟੀ ਦਾ ਇਤਰ ਹੋਊਗਾ। ਔਰ ਸਾਰਿਆਂ ਨੂੰ ਬੇਨਤੀ ਹੈ ਕਿ ਸੇਵਾ ਦਾ ਮੌਕਾ ਦਿਆ ਕਰੋ। ਸਾਬਰੀ ਇਤਰ ਤੁਹਾਡੀ ਸੇਵਾ ਦੇ ਵਿੱਚ ਖੁੱਲਿਆ ਔਰ ਲੋਕ ਆਪੋ ਆਪਦੇ ਬੱਚਿਆਂ ਨੂੰ ਕਾਰੋਬਾਰ ਕਰਾ ਕੇ ਦਿੰਦੇ ਨੇ ਜਿਹੜੇ ਸਿਆਣੇ ਲੋਕ ਨੇ, ਪਰ ਮੈਂ ਉਹ ਆ ਬੂਟੇ ਸ਼ਾਹ ਸਾਬਰੀ ਜਿਹਨੂੰ ਬੱਚਿਆਂ ਨੇ ਕਰਾ ਕੇ ਕੰਮ ਮੈਨੂੰ ਦਿੱਤਾ ਬੁੜੇ ਬੰਦੇ ਨੂੰ। ਇਹ ਅੱਲਾ ਦੀ ਮਿਹਰਬਾਨੀ ਹੈ ਤੇ ਵਾਹਿਗੁਰੂ ਦੀ ਕਿਰਪਾ, ਪਰਮਾਤਮਾ ਦੀ ਕਿਰਪਾ ਵੀ ਜਿਹੜਾ ਬੱਚਿਆਂ ਨੇ ਇੱਕ ਬੁੜੇ ਨੂੰ ਕਰਾ ਕੇ ਦਿੱਤਾ ਕੰਮ, ਠੀਕ ਹੈ ਜੀ। ਔਰ ਮੈਂ ਹੁਣ ਤੁਹਾਨੂੰ ਪਿਆਰ ਜਿੰਨਾ ਤੁਸੀਂ ਅੱਜ ਦਿਖਾਇਆ, ਉਹਦੇ ਜ਼ਰੀਏ ਮੈਂ ਕਹੂੰਗਾ ਵੀ ਭਾਈ ਸੇਲ ਇੰਨੀ ਵਧਾ ਦਿਓ, ਬੂਟੇ ਸ਼ਾਹ ਸਾਬਰੀ ਖੁਸ਼ ਹੋਵੇ, ਜਵਾਕ ਵੀ ਖੁਸ਼ ਹੋ ਜਾਣ ਵੀ ਬੁੜੇ ਨੂੰ ਜੇ ਕੰਮ ਕਰਾਇਆ ਤਾਂ ਕਮਾ ਕੇ ਵੀ ਦੇ ਰਿਹਾ। ਠੀਕ ਹੈ, ਸਾਰਿਆਂ ਦਾ ਧੰਨਵਾਦ।
ਇਸ ਤੋਂ ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਕਾਬਿਲ ਸਦ ਇਹਤਰਾਮ ਮੁਅੱਜ਼ਜ਼ ਨਾਜ਼ਰੀਨ ਸਾਮੀਨ, ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ ਇਨਸਾਨੀ ਜ਼ਿੰਦਗੀ ਦੇ ਲਈ ਜਿੱਥੇ ਅੱਛੇ ਲਿਬਾਸ ਦੀ ਜ਼ਰੂਰਤ ਹੈ, ਅੱਛੇ ਖਾਣੇ ਦੀ ਜ਼ਰੂਰਤ ਹੈ, ਉੱਥੇ ਹੀ ਕੁਦਰਤ ਨੇ ਅੱਛੇ ਫੁੱਲ, ਦਰਖਤ ਇਹ ਇਹ ਪੈਦਾ ਕੀਤੇ ਨੇ। ਇਹ ਕਿਸ ਲਈ ਪੈਦਾ ਕੀਤੇ ਨੇ? ਖੁਸ਼ਬੂ ਦੇਣ ਦੇ ਲਈ ਪੈਦਾ ਕੀਤੇ ਨੇ। ਦਰਖਤਾਂ ਦੀ ਖੁਸ਼ਬੂ ਅਲੱਗ ਹੈ, ਫਸਲਾਂ ਦੀ ਖੁਸ਼ਬੂ ਅਲੱਗ ਹੈ, ਫੁੱਲਾਂ ਦੀ ਖੁਸ਼ਬੂ ਅਲੱਗ ਹੈ, ਕਲੀਆਂ ਦੀ ਖੁਸ਼ਬੂ ਅਲੱਗ ਹੈ। ਅੱਜ ਅ, ਸਾਬਰੀ ਅਤਰ ਅ, ਹਾਊਸ ਤੇ ਮੈਂ ਹਾਜ਼ਰ ਹੋਇਆ ਹਾਂ ਕਿਉਂਕਿ ਸਾਡੇ ਬਜ਼ੁਰਗ ਨੇ ਹਜ਼ਰਤ ਪੀਰ ਬਾਬਾ ਬੂਟੇ ਸ਼ਾਹ ਸਾਬਰੀ ਸਾਹਿਬ, ਉਹਨਾਂ ਨੇ ਅੱਜ ਸਾਬਰੀ ਅਤਰ ਦੇ ਨਾਂ ਤੇ ਇੱਕ ਅ, ਬਹੁਤ ਅੱਛਾ ਸ਼ੋਰੂਮ ਖੋਲ੍ਹਿਆ ਹੈ, ਕਿਉਂਕਿ ਅਮਲੋਹ ਦੇ ਵਿੱਚ ਮੈਨੂੰ ਲੱਗਦਾ ਹੈ ਇਹ ਪਹਿਲਾ ਹੀ ਅਤਰ ਦਾ ਸ਼ੋਰੂਮ ਹੋਏਗਾ, ਅਤਰ ਦੀ ਸ਼ਾਪ ਹੋਏਗੀ ਕਿ ਜਿੱਥੇ ਖੁਸ਼ਬੂਆਂ ਵੰਡੀਆਂ ਜਾਂਦੀਆਂ ਹਨ। ਵੈਸੇ ਤੇ ਹਰ ਇਨਸਾਨ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਅ, ਇੱਕ ਚਿਰਾਗ ਬਣ ਕੇ, ਇੱਕ ਗੁਲਾਬ ਦਾ ਫੁੱਲ ਬਣ ਕੇ ਰਹਿਣਾ ਚਾਹੀਦਾ ਹੈ, ਕਿਉਂ ਕਰਕੇ ਅ, ਜਿਹੜੀ ਰੋਸ਼ਨੀ ਹੈ ਉਹ ਅੰਧੇਰਿਆਂ ਨੂੰ ਦੂਰ ਕਰਦੀ ਹੈ, ਜਿਹੜੀ ਖੁਸ਼ਬੂ ਹੈ ਉਹ ਨਫ਼ਰਤਾਂ ਨੂੰ ਦੂਰ ਕਰਦੀ ਹੈ।
ਕੀ ਇਲਾਕੇ ਦੇ ਲੋਕਾਂ ਨੂੰ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ?
ਹਾਂ, ਮੈਂ ਇਲਾਕੇ ਦੇ ਲੋਕਾਂ ਨੂੰ ਗੁਜ਼ਾਰਿਸ਼ ਕਰੂੰਗਾ, ਮੈਂ ਇਲਾਕੇ ਦੇ ਲੋਕਾਂ ਨੂੰ ਹੀ ਨਹੀਂ, ਆਲੇ ਦੁਆਲੇ ਦੇ ਇਲਾਕਿਆਂ ਨੂੰ ਵੀ ਮੈਂ ਗੁਜ਼ਾਰਿਸ਼ ਕਰੂੰਗਾ ਕਿ ਇੱਕ ਵਾਰ ਇੱਕ ਵਾਰ ਤੁਸੀਂ ਜ਼ਰੂਰ ਸਾਬਰੀ ਅਤਰ ਹਾਊਸ ਤੇ, ਅਤਰ ਸ਼ੋਰੂਮ ਤੇ ਜ਼ਰੂਰ ਆਓ, ਕਿਉਂਕਿ ਇਹ ਜਿਹੜੀਆਂ ਖੁਸ਼ਬੂਆਂ ਨੇ, ਇਹੀ ਖੁਸ਼ਬੂਆਂ ਅ, ਬਜ਼ੁਰਗਾਂ ਦੇ ਰਾਹ ਤੇ ਚੱਲ ਦੱਸਦੀਆਂ ਨੇ, ਇਹੀ ਗੁਰੂਆਂ ਦੇ ਰਾਹ ਤੇ ਚੱਲਦੀਆਂ ਨੇ, ਇਹੀ ਪੀਰਾਂ ਦੇ ਰਾਹ ਤੇ ਚੱਲਦੀਆਂ ਨੇ। ਖੁਸ਼ਬੂ ਹੀ ਇਨਸਾਨ ਨੂੰ ਆਪਣੀ ਤਰਫ ਮਾਇਲ ਕਰ ਸਕਦੀ ਹੈ, ਖੁਸ਼ਬੂ ਹੀ ਇਨਸਾਨ ਨੂੰ ਦੂਰ ਕਰ ਸਕਦੀ ਹੈ। ਅਗਰ ਦੁਨੀਆ ਦੇ ਵਿੱਚ ਅਮਨ ਚਾਹੁੰਦੇ ਹੋ ਤੁਸੀਂ, ਆਪਸੀ ਭਾਈਚਾਰੇ ਨੂੰ ਵਾਧਾ ਕਰਨਾ ਚਾਹੁੰਦੇ ਹੋ, ਤੇ ਵੱਧ ਤੇ ਵੱਧ ਖੁਸ਼ਬੂ ਵੰਡੋ, ਕਿਉਂਕਿ ਖੁਸ਼ਬੂ ਪਿਆਰ ਦੀ ਖੁਸ਼ਬੂ ਹੈ, ਖੁਸ਼ਬੂ ਸ਼ਬਦਾਂ ਦੀ ਖੁਸ਼ਬੂ ਹੈ, ਖੁਸ਼ਬੂ ਕਿਰਦਾਰ ਦੀ ਖੁਸ਼ਬੂ ਹੈ। ਮੈਂ ਅੱਜ ਸਾਬਰੀ ਅਤਰ ਹਾਊਸ ਤੇ ਆ ਕੇ ਆਪਣੇ ਆਪ ਦੇ ਵਿੱਚ ਬੜਾ ਮਾਣ ਮਹਿਸੂਸ ਕਰਦਾ ਹਾਂ ਕਿ ਹਜ਼ਰਤ ਬਾਬਾ ਬੂਟੇ ਸ਼ਾਹ ਸਾਬਰੀ ਨੇ ਮੇਰੇ ਵਰਗੇ ਗੁਨੇਗਾਰ ਨੂੰ, ਜਿਹਨੂੰ ਨਾ ਲਫ਼ਜ਼ਾਂ ਦਾ ਪਤਾ ਹੈ ਨਾ ਬੋਲਣ ਦਾ ਪਤਾ ਹੈ, ਉਹਨੂੰ ਇਸ ਅਤਰ ਹਾਊਸ ਤੇ ਬੁਲਾ ਕੇ ਸ਼ਾਹੀ ਇਮਾਮ ਸਾਹਿਬ ਦੇ ਨਾਲ ਅੱਜ ਇਸ ਅਤਰ ਹਾਊਸ ਦਾ ਜਿਹੜੀ ਓਪਨਿੰਗ ਕਰਨਗੇ, ਉਹ ਹਿੰਦੁਸਤਾਨ ਦੀ ਨਹੀਂ ਬਲਕਿ ਜਿੱਥੇ ਜਿੱਥੇ ਭਾਈਚਾਰਕ ਸਾਂਝ ਹੈ ਉੱਥੇ ਉੱਥੇ ਤੀਕਰ ਪਿਆਰ ਵੰਡਣ ਵਾਲੇ, ਹੜ੍ਹਾਂ ਦੇ ਵਿੱਚ ਦੁਖੀਆਂ ਦੀ ਮਦਦ ਕਰਨ ਵਾਲੇ ਹਜ਼ਰਤ ਮੌਲਾਨਾ ਉਸਮਾਨ ਰਹਿਮਾਨੀ ਸ਼ਾਹੀ ਇਮਾਮ ਪੰਜਾਬ ਲੁਧਿਆਣੇ ਤੋਂ ਉਹ ਆ ਕੇ ਆਪਣੇ ਦਸਤੇ ਮੁਬਾਰਕ ਦੇ ਨਾਲ ਇਸ ਅਤਰ ਹਾਊਸ ਦੀ ਰੀਬਨ ਕੁਸ਼ਾਈ ਕਰਨਗੇ। ਮੈਂ ਅਮਲੋਹ ਦੇ ਹਰ ਜ਼ਾਤ ਦੇ, ਹਰ ਮਜ਼ਹਬ ਦੇ, ਹਰ ਧਰਮ ਦੇ ਮੰਨਣ ਵਾਲੇ ਨੂੰ ਕਹੂੰਗਾ ਕਿ ਇੱਕ ਵਾਰ ਸਾਬਰੀ ਅਤਰ ਹਾਊਸ ਤੇ ਬਾਬਾ ਬੂਟੇ ਸ਼ਾਹ ਸਾਬਰੀ ਦੇ ਜ਼ਰੂਰ ਚਰਨ ਪਾਇਓ।
ਜੀ ਸਰ, ਕੀ ਨਾਮ ਆ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਦਰਸ਼ਨ ਸਿੰਘ ਬੱਬੀ, ਸਾਬਕਾ ਚੇਅਰਮੈਨ, ਸੂਬਾ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਅਮਲੋਹ।
ਅੱਜ ਕੀ ਸਮਾਗਮ ਤੇ ਆਏ ਹੋ ਤੁਸੀਂ?
ਅਸੀਂ ਸਾਡੇ ਵੱਡੇ ਭਰਾ ਬੂਟਾ ਸਿੰਘ ਸਾਬਰੀ ਦਾ ਅੱਜ ਸ਼ੋਰੂਮ ਦਾ ਉਦਘਾਟਨ ਸੀ, ਜਿਨ੍ਹਾਂ ਦੇ ਵਿੱਚ ਸਾਬਰੀ ਇਤਰ ਹਾਊਸ ਇਹਨਾਂ ਨੇ ਖੋਲ੍ਹਿਆ। ਇਹਦੇ ਵਿੱਚ ਇਲਾਕੇ ਦੀਆਂ ਸੰਗਤਾਂ ਤੇ ਇਲਾਕੇ ਦੇ ਲੋਕ ਸਾਰੇ ਇਕੱਠੇ ਹੋ ਕੇ ਬੂਟਾ ਸਿੰਘ ਦੇ ਇੱਥੇ ਇਤਰ ਹਾਊਸ ਤੇ ਸ- ਆਏ ਨੇ ਮੁਬਾਰਕਾਂ ਦੇਣ। ਬਾਕੀ ਨਾਲ ਸਾਡੇ ਵਕੀਲ ਸਾਹਿਬ ਬੈਠੇ ਨੇ। ਇਹ ਜਿਹੜੇ ਬੂਟਾ ਸਿੰਘ ਸਾਬਰੀ ਨੇ, ਇਹ ਬਹੁਤ ਵਧੀਆ ਇਨਸਾਨ ਨੇ, ਸਮਾਜ ਸੇਵਕ ਨੇ। ਸਾਡੇ ਨਾਲ, ਕਿਸਾਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਇਹਨਾਂ ਨੇ ਸਾਡੀ ਮਦਦ ਕਰਦੇ ਰਹੇ ਨੇ। ਇੱਕ ਸਾਲ ਸਾਡਾ ਜਿਹੜਾ ਸੰਘਰਸ਼ ਚੱਲਿਆ, ਉਹ ਚ ਬੜਾ ਯੋਗਦਾਨ ਆ। ਇਲਾਕੇ ਦੀਆਂ ਸੰਗਤਾਂ 'ਚ ਬੜਾ ਪਿਆਰ ਆ ਇਹਨਾਂ ਦਾ। ਅਸੀਂ ਇਹੀ ਕਹਿੰਦੇ ਆ ਵੀ ਜਿਹੜਾ ਇਹ ਸ਼ੋਰੂਮ ਆ, ਇਹ ਅਮਲੋਹ ਤਹਿਸੀਲ 'ਚ, ਅਮਲੋਹ ਹਲਕੇ 'ਚ ਇੱਕ ਪਹਿਲਾ ਸ਼ੋਰੂਮ ਆ ਜਿਹੜਾ, ਇਹ ਹੋਰ ਸ਼ੋਰੂਮ ਨਹੀਂ ਹੈਗਾ। ਬਾਕੀ ਇਹ ਦੁਬਈ ਤੋਂ ਇਹਨਾਂ ਨੇ ਸਾਰੇ ਪ੍ਰੋਡਕਟ ਲਿਆਂਦੇ ਨੇ। ਅਸੀਂ ਆਸ ਕਰਦੇ ਹਾਂ ਪ੍ਰਮਾਤਮਾ ਕੋਲੋਂ ਵੀ ਇਹਨਾਂ ਦੀ ਦਿਨ ਦੁੱਗਣੀ ਰਾਤ ਚੌਗਣੀ ਕਰਨ, ਇੱਕਣੇ ਸਮਾਜ 'ਚ ਵੀ ਵਰਤਣ ਔਰ ਇਲਾਕੇ 'ਚ ਵੀ ਵਰਤਣ, ਸ਼ੋਰੂਮ ਖੋਲਦੇ ਰਹਿਣ। ਸਾਡੀਆਂ ਦੁਆਵਾਂ ਨੇ, ਇੱਛਾਵਾਂ ਨੇ ਸ਼ੁਭ ਸ਼ਹਿਰ ਵਾਸੀਆਂ ਦੀਆਂ, ਪਿੰਡ ਵਾਸੀਆਂ ਦੀਆਂ, ਇਲਾਕਾ ਨਿਵਾਸੀਆਂ ਦੀਆਂ। ਅਸੀਂ ਬਹੁਤ ਬਹੁਤ ਇਹਨਾਂ ਨੂੰ ਅੱਜ ਸ਼ੁਭ ਦਿਨ ਤੇ ਮੁਬਾਰਕਾਂ ਦਿੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਹਾਂਜੀ ਮੈਡਮ ਜੀ, ਕੀ ਨਾਮ ਆ ਤੁਹਾਡਾ?
ਹਾਂਜੀ, ਕੁੰਡੇ ਵਾਲੀ ਸਰਕਾਰ ਦੇ ਦਰਬਾਰ ਤੋਂ ਆ ਬੀਬੀ ਨਵੀਤ ਕੌਰ, ਬੀਬੀ ਨਵੀਤ ਕੌਰ ਜੀ।
ਠੀਕ ਹੈ। ਅੱਜ ਕਿ ਇੱਥੇ ਪਹੁੰਚੇ ਹੋ ਬਾਬਾ ਜੀ ਦੇ, ਕੀ ਸਮਾਗਮ ਦੇ ਉੱਤੇ ਪਹੁੰਚੇ ਹੋ ਤੁਸੀਂ? ਕੀ ਉਮੀਦ ਲੈ ਕੇ ਪਹੁੰਚੇ ਹੋ?
ਅ ਹਾਂਜੀ, ਬਸ ਉਮੀਦਾਂ ਤਾਂ ਦੇਖੋ ਜੀ, ਅ ਬੜਿਆਂ ਦੀਆਂ ਦੁਆਵਾਂ ਸਾਡੇ ਸਿਰ ਤੇ, ਬਾਬਾ ਬੂਟੇ ਸ਼ਾਹ ਜੀ ਦਾ ਹੱਥ ਸਾਡੇ ਸਿਰ ਦੇ ਉੱਤੇ ਹਮੇਸ਼ਾ ਰਵੇ, ਮਾਲਕ ਇਹਨਾਂ ਨੂੰ ਤਰੱਕੀ ਬਖਸ਼ੇ। ਇਤਰ ਹਾਊਸ ਦਾ ਜਿਹੜਾ ਵੀ ਅੱਜ ਇਹਨਾਂ ਨੇ ਅ, ਮੂਰਤ ਕੀਤਾ, ਬਹੁਤ ਵਧੀਆ ਗੱਲਬਾਤ ਹੈ। ਮਾਲਕ ਇਹਨਾਂ ਨੂੰ ਹੋਰ ਤਰੱਕੀਆਂ ਬਖਸ਼ੇ ਦਾਤਾ ਜੀ ਸੱਚੀ ਸਰਕਾਰ ਗੌਸ ਪਾਕ ਗਿਆਰ੍ਹਵੀਂ ਵਾਲਾ ਪੀਰ। ਤੇ ਬਹੁਤ ਖੁਸ਼ੀ ਹੋਈ, ਇਹਨਾਂ ਨੇ ਬਹੁਤ ਇੱਜ਼ਤ ਮਾਨ ਸਭ ਨੂੰ ਦਿੱਤਾ ਆ। ਬਹੁਤ ਫਕੀਰ ਆਏ ਆ, ਫਕੀਰ ਲੋਕ ਬਹੁਤ ਇੱਥੇ ਸ਼ਾਮਲ ਹੋਏ ਆ। ਸਾਨੂੰ ਵੀ ਬੜੀ ਖੁਸ਼ੀ ਹੋਈ ਇੱਥੇ ਆ ਕੇ, ਬਹੁਤ ਆਨੰਦ ਮਿਲਿਆ। ਤੇ ਆਪਾਂ ਇਸੇ ਤਰ੍ਹਾਂ ਸਾਰੇ ਭੈਣ ਭਾਈ ਇਕੱਠੇ ਰਹੀਏ ਤੇ ਪਿਆਰ ਮਿਲਦਾ ਰਵੇ ਇੱਕ ਦੂਜੇ ਦਾ, ਆਪਾਂ ਨੂੰ ਇੱਕ ਦੂਜੇ ਦੀਆਂ ਦੁਆਵਾਂ ਮਿਲਦੀਆਂ ਰਹਿਣ।
ਅਸਲਾਮ ਅਲੈਕੁਮ ਜੀ ਸਾਰਿਆਂ ਨੂੰ। ਅਸੀਂ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ, ਮੈਂ ਹਿੰਦੁਸਤਾਨੀ ਪਸਮੰਦਾ ਮੰਚ ਆਲ ਇੰਡੀਆ ਪੰਜਾਬ ਦਾ ਸੰਗਠਨ ਮੰਤਰੀ ਹਰਬੰਸ ਅਲੀ ਵਾਰਸੀ ਜਗਰਾਉਂ ਤੋਂ, ਔਰ ਸਾਡੇ ਬਹੁਤ ਹੀ ਸਤਿਕਾਰਯੋਗ ਸੂਬਾ ਪ੍ਰਧਾਨ ਵਿਕਰਮਜੀਤ ਐਡਵੋਕੇਟ ਸਾਹਿਬ ਔਰ ਸਾਡੇ ਬਾਬਾ ਬੂਟਾ ਸਾਬਰੀ ਜੀ, ਜਿਨ੍ਹਾਂ ਨੇ ਅੱਜ ਇੱਧਰ ਦੀ ਸ਼ੋਰੂਮ ਖੋਲ੍ਹਿਆ।
ਅਸੀਂ ਬਹੁਤ ਬਹੁਤ ਸਾਰੇ ਅਮਲੋਹ ਸ਼ਹਿਰ ਵਾਲਿਆਂ ਦਾ ਧੰਨਵਾਦ ਕਰਦੇ ਹਾਂ ਔਰ ਸਾਰਿਆਂ ਨੂੰ ਖੁਸ਼ੀ ਦਾ ਔਰ ਖੁਸ਼ਬੂ ਦਾ ਸੁਨੇਹਾ ਦਿੰਦੇ ਹਾਂ। ਔਰ ਅਸੀਂ ਬਹੁਤ ਸਤਿਕਾਰ ਕਰਦੇ ਹਾਂ ਸਾਡੇ ਇਮਾਮ ਸਾਹਿਬ ਲੁਧਿਆਣਵੀ, ਔਰ ਬਹੁਤ ਵਧੀਆ ਰੂਹ ਅੱਜ ਸਾਡੇ ਵਿੱਚ ਆਏ। ਅਸੀਂ ਬਹੁਤ ਬਹੁਤ ਤਹਿ ਦਿਲੋਂ ਤੈਨੂੰ ਨਿੱਘਾ ਸਵਾਗਤ ਕਰਦੇ ਹਾਂ ਔਰ ਅਸੀਂ ਦੁਆ ਕਰਦੇ ਹਾਂ, ਜਿਸ ਤਰ੍ਹਾਂ ਸਾਡੇ ਬੂਟਾ ਸਾਬਰੀ ਜੀ ਖੁਸ਼ਬੂ ਵੰਡ ਰਹੇ ਨੇ, ਇਸ ਤਰ੍ਹਾਂ ਅਮਨ ਸ਼ਾਂਤੀ ਦੀ ਖੁਸ਼ਬੂ ਸਾਰੇ ਹਿੰਦੁਸਤਾਨ ਦੇ ਵਿੱਚ ਵੰਡੀ ਜਾਵੇ। ਸਲਾਮ ਅਲੈਕੁਮ।
ਹਾਂਜੀ, ਸਵਾਗਤ ਹੈ ਜੀ ਪੰਜਾਬ ਟੀਵੀ ਚੈਨਲ ਦੇ ਵਿੱਚ। ਅੱਜ ਕੀ ਸਮਾਗਮ ਤੇ ਪਹੁੰਚੇ ਹੋ ਸਰ ਜੀ ਤੁਸੀਂ?
ਸ਼ੁਰੂ ਕਰਾਂ ਉਸ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ, ਬੜਾ ਨਿਹਾਇਤ ਕਰਮ ਕਰਨੇ ਵਾਲਾ। ਸਾਡੇ ਬਹੁਤ ਸਤਿਕਾਰਯੋਗ ਮੇਰੇ ਵੱਡੇ ਭਰਾ ਐਡਵੋਕੇਟ ਵਿਕਰਮ ਸਾਬਰੀ ਜੀ, ਜਿਨ੍ਹਾਂ ਨੇ ਇੱਕ ਅਤਰ ਦਾ ਕਹਿ ਦਈਏ ਵੀ ਖਜ਼ਾਨਾ ਸਾਡੇ ਅਮਲੋਹ ਦੀ ਸ਼ਹਿਰ ਦੀ ਝੋਲੀ 'ਚ ਪਾਇਆ। ਸਾਰੇ ਹੀ ਪਹਿਲਾਂ ਅਮਲੋਹ ਵਾਸੀਆਂ ਨੂੰ ਮੈਂ ਇਸ ਚੀਜ਼ ਦੀ ਵਧਾਈ ਦੇਣੀ ਚਾਹੁੰਦਾ ਕਿ ਸਾਡੇ ਹਿੰਦੁਸਤਾਨੀ ਪਸਮੰਦਾ ਦੇ ਬਾਡੀ ਦੇ ਸੀਨੀਅਰ ਪ੍ਰਧਾਨ ਵੀ ਆ ਤੇ ਬਹੁਤ ਕਾਬਲ ਇਨਸਾਨ ਵੀ ਆ। ਸਾਡੇ ਟੀਮ, ਸਾਡੀ ਸਮੁੱਚੀ ਟੀਮ ਦੇ ਬਹੁਤ ਤਕੜੇ ਰੈਫਰ ਤੇ ਬੜੇ ਇਮਾਨਦਾਰ ਬੰਦੇ ਆ। ਗੱਲ ਕਰੀਏ ਬਾਬਾ ਬੂਟਾ ਸਾਬਰੀ ਜੀ ਦਾ, ਇਹਨਾਂ ਨੇ ਇੱਕ ਸਾਬਰੀ ਅਤਰ ਆ ਜਿਹੜਾ ਉਸ ਅੱਲਾਹ ਪਾਕ ਦੀ ਇੱਕ ਸੁੰਨਤ ਨੂੰ ਅਦਾ ਕੀਤਾ, ਖੁਸ਼ਬੂ ਵੰਡਣ ਦਾ, ਪਿਆਰ ਵੰਡਣ ਦਾ ਲੋਕਾਂ ਨੂੰ ਪੈਗਾਮ ਦਿੱਤਾ। ਮੈਂ ਇਹਨਾਂ ਦੇ ਇਸ ਇੱਕ ਅ, ਕਾਰੋਬਾਰ ਦੀ ਸ਼ਲਾਘਾ ਕਰਦਾ। ਇੱਕ ਜਨਰਲ ਸੈਕਟਰੀ ਹੋਣ ਦੇ ਨਾਤੇ ਤੇ ਹਿੰਦੁਸਤਾਨੀ ਪਸਮੰਦਾ ਦਾ ਮੈਂ ਸਾਡੀ ਸਮੁੱਚੀ ਟੀਮ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਵੀ ਕਰਦਾ ਅਤੇ ਵਧਾਈਆਂ ਵੀ ਦਿੰਦਾ ਅਤੇ ਸਾਡੇ ਮੁਸਲਮਾਨ ਭਾਈਚਾਰੇ ਨੂੰ ਵੀ ਸਾਰਿਆਂ ਨੂੰ ਮੈਂ ਅਪੀਲ ਵੀ ਕਰਦਾ ਕਿ ਭਾਈ ਇਹਨਾਂ ਦਾ ਵੱਧ ਤੋਂ ਵੱਧ ਆਪਾਂ ਸਾਥ ਦਈਏ। ਸਾਰੇ ਅਮਲੋਹ ਵਾਲਿਆਂ ਨੂੰ ਵੀ, ਸਾਰੇ ਸਾਡੇ ਜਾਤਾਂ ਪਾਤਾਂ ਤੋਂ ਉੱਪਰ ਉੱਠ ਕੇ ਕਿਸੇ ਦੀ ਚੰਗੀ ਕਾਰੋਬਾਰ ਦਾ ਆਪਾਂ ਹਿੱਸਾ ਬਣੀਏ। ਆਓ ਆਪਣੇ ਸਾਡੇ ਵਿਕਰਮ ਸਾਬਰੀ ਜੀ ਦੇ ਇਸ ਕਾਰਜ ਵਿਹਾਰ ਦੇ ਵਿੱਚ ਸਾਰੇ ਹੀ ਸ਼ਰੀਕ ਹੋਈਏ। ਸਾਰਿਆਂ ਦੇ ਮੈਂ ਤੁਹਾਡੇ ਪੱਤਰਕਾਰ ਜਿੰਨੇ ਵੀ ਇੱਥੇ ਸਾਡੇ ਛੋਟੇ ਜਿਹੇ ਸੱਦੇ ਤੇ ਆਏ ਹੋ, ਸਾਡੇ ਵੱਲੋਂ ਜਾਣੀ ਕਿ ਡਾਕਟਰ ਤਾਜ ਮੁਹੰਮਦ, ਜਨਰਲ ਸੈਕਟਰੀ ਹਿੰਦੁਸਤਾਨੀ ਪਸਮੰਦਾ ਦਾ ਹੋਣ ਦੇ ਨਾਤੇ ਤੇ ਤੁਹਾਡਾ ਸਾਰਿਆਂ ਦਾ ਕੋਟੀ ਕੋਟੀ ਵਾਰ ਧੰਨਵਾਦ ਕਰਦਾ। ਬਹੁਤ ਬਹੁਤ ਧੰਨਵਾਦ ਜੀ। ਅਸਲਾਮ ਅਲੈਕੁਮ।